ਤਾਂ ਬੀਤੀ ਰਾਤ ਸਮਰਾਲਾ ਨਜ਼ਦੀਕੀ ਪਿੰਡ ਟੋਡਰਪੁਰ ਵਿਖੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਤਕਰੀਬਨ ਰਾਤ ਦੇ 2 ਵਜੇ ਪਿੰਡ ਦੇ ਇੱਕ ਘਰ ਦੀ ਛੱਤ ਉੱਤੇ ਜੰਗਲੀ ਜੀਵ ਦੀ ਭਿਆਨਕ ਆਵਾਜ਼ ਦੇ ਨਾਲ ਪਰਿਵਾਰ ਦੇ ਮੈਂਬਰ ਜਾਗ ਗਏ ਨੇ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ, ਤਾਂ ਜਦੋਂ ਚੈੱਕ ਕੀਤੇ ਤਾਂ ਪਾਇਆ ਗਿਆ ਕਿ ਘਰ ਦੀ ਛੱਤ ਉੱਤੇ ਇੱਕ ਜੰਗਲੀ ਜਾਨਵਰ ਘੁੰਮ ਰਿਹਾ ਹੈ, ਜੋ ਕਿ ਤੇਂਦੂਏ ਵਰਗਾ ਜਾਪਦਾ ਸੀ। ਇਸ ਨੂੰ ਦੇਖਦੇ ਹੋਏ ਤੁਰੰਤ ਪਿੰਡ ਵਾਸੀਆਂ ਨੂੰ ਸੂਚਿਤ ਕੀਤਾ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਸੰਬੰਧੀ ਅਨਾਉਂਸਮੈਂਟ ਕੀਤੀ ਹੈ। ਤਾਂ ਸਵੇਰੇ ਤੜਕਸਾਰ ਹੀ ਸਮਰਾਲਾ ਪੁਲਿਸ ਅਤੇ ਵਣ ਵਿਭਾਗ ਦੇ ਅਧਿਕਾਰੀਆਂ ਨੇ ਪਹੁੰਚ ਕੇ ਛਾਣਬੀਣ ਕੀਤੀ ਤੇ ਪਾਇਆ ਕਿ ਛੱਤ ਉੱਤੇ ਘੁੰਮ ਰਿਹਾ ਜੰਗਲੀ ਜਾਨਵਰ ਜੰਗਲੀ ਬਿੱਲਾ ਦੱਸਿਆ ਜਾ ਰਿਹਾ ਹੈ।
ਬੀਤੀ ਰਾਤ ਸਮਰਾਲਾ ਦੇ ਪਿੰਡ ਟੋਡਰਪੁਰ ਦੇ ਵਿੱਚ ਇੱਕ ਅਜੀਬ ਜੀ ਆਵਾਜ਼ ਸੁਣੀ ਗਈ। ਜਦੋਂ ਘਰ ਦੇ ਜਿਹੜੇ ਵਿਅਕਤੀਆਂ ਵੱਲੋਂ ਜਦੋਂ ਆਪਣੇ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਗਿਆ ਤਾਂ ਉਹਨਾਂ ਨੂੰ ਇਹ ਲੱਗਿਆ ਕਿ ਉਹਨਾਂ ਦੀ ਛੱਤ ਦੇ ਉੱਪਰ ਚੀਤਾ ਘੁੰਮ ਰਿਹਾ। ਤਾਂ ਉਹਨਾਂ ਨੇ ਆਪਣੇ ਪੜੋਸੀਆਂ ਨੂੰ, ਪਿੰਡ ਵਾਸੀਆਂ ਨੂੰ ਕਾਲ ਕੀਤੀ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਜਿਹੜੇ ਸਪੀਕਰ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਕਿ ਆਪਣੇ ਬੱਚਿਆਂ ਨੂੰ ਤੇ ਆਪਣੇ ਘਰ ਦੇ ਜਿਹੜੇ ਵੀ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਸੇਫ ਰੱਖੋ ਤੇ ਜਿਹੜੇ ਸਾਡੀ ਛੱਤ ਆ, ਛੱਤ ਦੇ ਉੱਪਰ ਤੇ ਚੀਤਾ ਘੁੰਮ ਰਿਹਾ ਵਾ। ਤਾਂ ਜਦੋਂ ਉਹਨਾਂ ਨੇ ਪ੍ਰਸ਼ਾਸਨ ਨੂੰ ਕਾਲ ਕੀਤੀ ਗਈ ਤਾਂ ਪ੍ਰਸ਼ਾਸਨ ਸੰਬੰਧਕ ਅਧਿਕਾਰੀਆਂ ਨੂੰ ਨਾਲ ਲੈ ਕੇ ਉੱਥੇ ਪਹੁੰਚਿਆ। ਤਾਂ ਉਹਨਾਂ ਵੱਲੋਂ ਕੀ ਕਿਹਾ ਗਿਆ, ਆਓ ਜਾਣਦੇ ਹਾਂ।
ਤੋ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਜੀ ਟੋਡਰਪੁਰ ਹੈ ਜੀ।
ਕੀ ਘਟਨਾ ਹੁੰਦੀ ਹੈ ਬਾਈ ਜੀ ਰਾਤ ਨੂੰ?
ਰਾਤ ਨੂੰ ਜੀ 2 ਕੁ ਵਜੇ ਦੇ ਕਰੀਬ ਕਿਸੇ ਜਾਨਵਰ ਦੀ ਉੱਪਰੋਂ ਆਵਾਜ਼ ਆਈ, ਤਾਂ ਜੀ ਮੈਂ ਸੀਸੀਟੀਵੀ ਚੈੱਕ ਕੀਤੇ ਤਾਂ ਕੋਈ ਜੰਗਲੀ ਜਾਨਵਰ ਲੱਗਿਆ ਜੀ ਕੋਠੇ ਤੇ ਫਿਰਦਾ ਜੀ।
ਕੀ ਲੱਗਦਾ ਤੁਹਾਨੂੰ?
ਉਸ ਤੋਂ ਬਾਅਦ ਕੀ ਕੀਤਾ ਫਿਰ?
ਸੀਸੀਟੀਵੀ ਚੈੱਕ ਕਰਕੇ ਚਲੋ ਘਰ ਦੇ ਬਾਹਰ, ਚਲੋ ਬਾਕੀ ਪਿੰਡ ਦੇ ਲਾਗ ਬਾਗ ਇਹਨਾਂ ਨੂੰ ਫੋਨ ਕੀਤਾ ਵੀ ਬਾਹਰ ਦੇਖ ਕੇ ਨਿਕਲਿਓ ਵੀ ਕੋਈ ਜਾਨਵਰ, ਜੰਗਲੀ ਜਾਨਵਰ ਫਿਰ ਰਿਹਾ ਵਾ ਕੋਠੇ ਤੇ।
ਤੇ ਉਸ ਤੋਂ ਬਾਅਦ ਕੋਈ ਪ੍ਰਸ਼ਾਸਨਿਕ ਅਧਿਕਾਰੀ ਕਿੰਨੇ ਕੁ ਵਜੇ ਪਹੁੰਚੇ?
ਪ੍ਰਸ਼ਾਸਨ ਦੇ ਅਧਿਕਾਰੀ ਸਵੇਰੇ 8:30 9 ਕੁ ਵਜੇ ਨੂੰ ਆ ਗਏ ਸੀਗੇ ਜੀ, ਨਾਲ ਜੰਗਲਾਤ ਮਹਿਕਮੇ ਵਾਲੇ ਆ ਗਏ ਸੀਗੇ ਤਫਤੀਸ਼ ਕਰਨ ਵੀ ਕੀ ਜਾਨਵਰ ਹੈ।
ਜਦੋਂ ਆਵਾਜ਼ ਸੁਣੀ, ਤੁਹਾਨੂੰ ਕੀ ਲੱਗਦਾ ਉਸ ਆਵਾਜ਼ ਤੋਂ ਕਿ ਕਿਹੜਾ ਜਾਨਵਰ ਹੋ ਸਕਦਾ, ਕਿਸ ਤਰ੍ਹਾਂ ਦਾ ਸੀਗਾ ਉਸਦਾ?
ਆਵਾਜ਼ ਤਾਂ ਜੀ ਦੇਖਣ ਨੂੰ ਕੋਈ ਜੰਗਲੀ ਜਾਨਵਰ ਦੀ ਲੱਗ ਰਹੀ ਸੀਗੀ ਜੀ। ਵੈਸੇ ਹੁਣ ਦੇਖਣ ਦਾ ਵੈਸੇ ਚਾਲ ਜੀ ਤੋਂ ਨਾ ਜੀ ਜਾਨਵਰ ਕੋਈ ਜੰਗਲੀ ਬੜਾ ਲੱਗਦਾ ਜੀ ਕੋਈ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਇਹ 2:01 ਤੇ ਦੇਖਿਆ, ਸੀਸੀਟੀਵੀ ਚੈੱਕ ਕੀਤੇ ਨੇ ਜੀ।
ਕਿੰਨਾ ਸਮਾਂ ਰਿਹਾ ਤੁਹਾਡੀ ਛੱਤ ਤੇ?
ਉਹ 10-12 ਮਿੰਟ ਉੱਪਰ ਰਿਹਾ ਜੀ ਕੋਠੇ ਤੇ।
ਉਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਵੀ ਦੱਸਿਆ ਗਿਆ?
ਪਿੰਡ ਵਾਸੀਆਂ ਨੂੰ ਵੀ ਦੱਸਤਾ ਸੀਗਾ ਜੀ ਤੇ ਬਾਕੀ ਅਨਾਉਂਸਮੈਂਟ ਵੀ ਕਰਾਤੀ ਸੀ ਵੀ ਜੰਗਲੀ ਜਾਨਵਰ ਵੀ ਦੇਖਿਆ ਗਿਆ ਕੋਈ।
ਅਨਾਉਂਸਮੈਂਟ ਕਿੰਨੇ ਕੁ ਵਜੇ ਕਰਵਾਈ ਗਈ?
ਅਨਾਉਂਸਮੈਂਟ ਤਕਰੀਬਨ 3:30 ਕੁ ਵਜੇ ਦੇ ਲਗਭਗ ਅਨਾਉਂਸਮੈਂਟ ਹੋ ਗਈ ਜੀ।
ਪ੍ਰਸ਼ਾਸਨਿਕ ਅਧਿਕਾਰੀ ਕਿੰਨੇ ਕੁ ਵਜੇ ਪਹੁੰਚੇ?
ਉਹ ਸਵੇਰੇ 8:30 9 ਕੁ ਵਜੇ ਆ ਗਏ ਸੀਗੇ ਜੀ। ਉਹਨਾਂ ਨੇ ਸੀਸੀਟੀਵੀ ਚੈੱਕ ਕੀਤੀ, ਫਿਰ ਉਹਨਾਂ ਨੇ ਜੰਗਲਾਤ ਮਹਿਕਮੇ ਵਾਲੇ ਬੁਲਾਏ ਤੇ ਉਹਨਾਂ ਨੇ ਫਿਰ ਆਪਣੀ ਉਹਨਾਂ ਨੂੰ ਸਵੇਰੇ ਸਰਪੰਚ ਸਾਹਿਬ ਜੀ ਨੇ ਕਾਲ ਕਰਤੀ ਸੀ ਰਾਤ ਨੂੰ, ਉਹ ਕਹਿੰਦੇ ਸਵੇਰੇ ਟਾਈਮ ਨਾਲ ਆ ਗਏ।
ਤੇ ਉਹਨਾਂ ਨੇ ਰਾਤ ਹੀ ਕਾਲ ਕਰਤੀ ਸੀ?
ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀ ਕਹਿਣਾ ਹੈ, ਵੀ ਕੀ ਲੱਗਦਾ ਹੈਗਾ?
ਪ੍ਰਸ਼ਾਸਨ ਅਧਿਕਾਰੀ ਜਾਂਚ ਕਰ ਰਹੇ ਨੇ ਜੀ ਤੇ ਜੰਗਲੀ ਜਾਨਵਰ ਕਹਿ ਰਹੇ ਨੇ ਜੀ ਦੇਖ ਕੇ, ਬਾਕੀ ਦੋ ਕਲੋਨੀਆਂ 'ਚ ਕੁੱਤੇ ਖਾਦੇ ਨੇ ਜੀ ਆਪਣੇ ਉੱਥੇ, ਉਹ ਦੇਖ।
ਕਿਹੜਾ ਜਾਨਵਰ ਕਿਹੜਾ ਲੱਗਦਾ ਤੁਹਾਨੂੰ?
ਜਾਨਵਰ ਦੇਖਣ ਨੂੰ ਤਾਂ ਜੀ ਲੀਪੋਰਟ ਲੱਗ ਰਿਹਾ ਜੀ।
ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ
ਪਿੰਡ ਵਾਸੀਆਂ ਨੂੰ ਆਏ ਚਲੋ ਆਪਣਾ ਜਿੰਨਾ ਚਿਰ ਤਫਤੀਸ਼ ਨਹੀਂ ਹੁੰਦੀ ਥੋੜਾ ਸੁਚੇਤ ਰਹਿਣ ਵੀ, ਆਪਣਾ ਦੇਖ ਕੇ ਥੋੜਾ ਜਵਾਕਾਂ ਨੂੰ ਅੰਦਰ ਰੱਖਣ ਜੀ।
ਟੋਡਰਪੁਰ ਤੋਂ ਸਾਨੂੰ ਇਤਲਾਹ ਮਿਲੀ ਸੀ ਕਿ ਜੰਗਲੀ ਜੀਵ ਚੀਤਾ ਆ ਗਿਆ। ਅਸੀਂ ਫੁਟੇਜ ਦੇਖੀ ਆ ਮਕਾਨ ਦੀ ਛੱਤ ਉੱਪਰ। ਤੁਰੰਤ ਅਸੀਂ ਸੀਨੀਅਰ ਅਫਸਰਾਂ ਨੂੰ ਦੱਸ ਕੇ ਤੇ ਸੰਬੰਧਿਤ ਮਹਿਕਮੇ ਨੂੰ ਜਾਣੂ ਕੀਤਾ ਤੇ ਅਸੀਂ ਉੱਥੇ ਪਿੰਡ ਟੋਡਰਪੁਰ ਪੁੱਜ ਗਏ ਸੀ। ਪੁੱਜ ਕੇ ਅਸੀਂ ਉੱਥੇ ਬਕਾਇਦਾ ਉਹ ਸੋਨੂ ਆ ਮੁੰਡਾ, ਮੇਰੇ ਨਾਜਰ ਸਿੰਘ ਦਾ ਘਰ ਆ, ਉੱਥੇ ਅਸੀਂ ਆਪ ਵੀ ਜਾ ਕੇ ਫੁਟੇਜ ਦੇਖੀ। ਫਿਰ ਸੰਬੰਧਿਤ ਮਹਿਕਮਾ ਆ ਗਿਆ, ਰੇਂਜ ਅਫਸਰ ਆ ਗਏ ਸ੍ਰੀ ਨਰਿੰਦਰ ਸਿੰਘ ਜੀ, ਤੇ ਨਰਿੰਦਰ ਸਿੰਘ ਨੇ ਬੜੀ ਡੀਪਲੀ ਚੈੱਕ ਕਰਿਆ। ਚੈੱਕ ਕਰਨ ਉਪਰੰਤ ਸਾਨੂੰ ਦੱਸਿਆ ਵੀ ਇਹ ਮਤਲਬ ਜੰਗਲੀ ਕੈਟ ਆ, ਨੋਟ ਔਰ ਕੋਈ ਜੀਵ ਜਾਂ ਚੀਤਾ ਨਹੀਂ ਹੈਗਾ ਇਹ। ਹਾਂਜੀ।
ਸਰ, ਪਿੰਡ ਵਾਸੀਆਂ ਨੂੰ ਕੁਝ ਇੰਸਟਰਕਸ਼ਨ ਵਗੈਰਾ ਦਿੱਤੀਆਂ ਗਈਆਂ?
ਜੀ, ਬਿਲਕੁਲ, ਅਨਾਉਂਸਮੈਂਟ ਵੀ ਕਰਾਈ ਹੈ ਜੀ, ਸਾਰੇ ਪਿੰਡ ਵਾਸੀਆਂ ਨੂੰ ਅਸੀਂ ਜਾਣੂ ਵੀ ਕੀਤਾ। ਫਿਰ ਵੀ ਸੁਚੇਤ ਰਹੋ, ਜੇ ਅਗਰ ਫਿਰ ਵੀ ਤੁਹਾਨੂੰ ਕੋਈ ਇਹੋ ਜਿਹੀ ਗੱਲ ਨੋਟਿਸ ਆਉਂਦੀ ਹੈ, ਸਾਨੂੰ ਉਹ ਤੁਰੰਤ।